ਮੈਂ ਬੇਨਤੀ ਕਰਾਂ ਹੁਣ ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਗੁਰਬਾਣੀ ਮੁਕਾਬਲਿਆਂ ਵਿੱਚ ਆਏ ਨੇ ਪਹਿਲੇ ਨੰਬਰ ਤੇ, ਵੱਡੀ ਉਮਰ ਵਾਲੇ ਬੱਚੇ ਨੇ ਜਿਹੜੇ, ਉਹਨਾਂ ਦੇ ਵਿੱਚੋਂ, ਸੋ ਸੰਗਤ ਜੀ ਉਹਨਾਂ ਬੱਚਿਆਂ ਨੂੰ ਆਪਾਂ ਨੇ ਹੁਣ ਸਨਮਾਨਿਤ ਕਰਨਾ ਹੈ। ਦੋ ਮਿੰਟ ਬੜੇ ਟਿਕਾਅ ਨਾਲ ਬੈਠਣਾ। ਇੱਕ ਤਾਂ ਮੇਰੀ ਬੇਨਤੀ ਹੈ ਪਹਿਲਾਂ ਬੱਚਿਆਂ ਨੂੰ, ਜਿਹੜੇ ਬੱਚੇ ਦਾ ਨਾਮ ਬੋਲਿਆ ਜਾਊ ਉਸੇ ਬੱਚੇ ਨੇ ਉੱਠ ਕੇ ਆਉਣਾ ਤੇ ਇੱਥੇ ਹੀ ਚੌਂਕੜਾ ਮਾਰ ਕੇ ਬੈਠ ਜਾਣਾ। ਆਪਾਂ ਫੋਟੋ ਕਰਾਵਾਂਗੇ ਸਾਰੇ। ਤੇ ਉਸ ਤੋਂ ਬਾਅਦ ਬੇਨਤੀ ਹੈ ਭਾਈ ਕੁਲਦੀਪ ਸਿੰਘ ਨੂੰ, ਗੁਰਲਾਬ ਸਿੰਘ ਨੂੰ ਕਿ ਇੱਥੇ ਅੱਗੇ ਆ ਜਾਓ, ਖੜ ਕੇ ਨਾ ਲਾਈਨ ਬਣਾ ਲਿਓ। ਜਿਹੜੇ ਬੱਚੇ ਬਾਕੀ ਜਿਹਦੇ ਨਾਮ ਬੋਲਾਂਗੇ ਲਾਈਨ ਵਾਰ ਆਉਣ ਤਾਂ ਕਿ ਆਪਣਾ ਥੋੜਾ ਜਿਹਾ ਸਿਸਟਮ ਖਰਾਬ ਨਾ ਹੋਵੇ, ਬੜੇ ਵਧੀਆ ਤਰੀਕੇ ਨਾਲ ਮਰਿਆਦਾ ਅਨੁਸਾਰ ਇਹ ਸਾਰਾ ਸਿਸਟਮ ਹੋਵੇ। ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਪਹਿਲੀ ਪੋਜੀਸ਼ਨ ਜਿਹੜਾ ਵੱਡੇ ਗਰੁੱਪ ਦੇ ਵਿੱਚ ਵੱਡੀ ਉਮਰ ਵਾਲੇ ਬੱਚੇ ਨੇ ਜਿਹੜੇ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਬੱਚੀ ਆਈ ਹੈ, ਹਾਂਜੀ, ਬੱਚੀ ਦਾ ਨਾਮ ਹੈ ਜੀ ਸਿਮਰਜੀਤ ਕੌਰ, ਜੋਗੇ ਪਿੰਡ ਤੋਂ ਹੈ ਜੀ, ਜੀਵਨ ਸਿੰਘ ਦੀ ਬੇਟੀ। ਜਕਾਰਾ ਛੱਡ ਦਿਓ ਭਾਈ ਹੁਣ ਸਾਰੇ ਮੂੰਹ ਗੱਜ ਕੇ ਬੋਲੇ ਸੋ ਨਿਹਾਲ।
ਹਾਂਜੀ, ਦੂਸਰੀ ਪੋਜੀਸ਼ਨ ਕੁਲਵਿੰਦਰ ਸਿੰਘ, ਚੰਦ ਸਿੰਘ, ਕਿਸ਼ਨਗੜ੍ਹ ਪ੍ਰਵਾਹੀ ਤੋਂ, ਇਹਨਾਂ ਨੇ ਦੂਸਰੀ ਪੋਜੀਸ਼ਨ ਹਾਸਲ ਕੀਤੀ ਹੈ ਜੀ। ਬੋਲੇ ਸੋ ਨਿਹਾਲ। ਹਾਂਜੀ, ਤੀਸਰੀ ਪੋਜੀਸ਼ਨ ਅਰਪਣ ਕੌਰ, ਸਪੁੱਤਰੀ ਸਤਪਾਲ ਸਿੰਘ, ਪਿੰਡ ਗੁੜਥੜੀ। ਸਤਿ ਸ਼੍ਰੀ ਅਕਾਲ। ਇਹ ਵੱਡੇ ਬੱਚਿਆਂ ਦੇ ਮੁਕਾਬਲੇ ਸੀ, ਜਿਹਦੇ ਵਿੱਚੋਂ ਤਿੰਨ ਬੱਚੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚੋਂ ਚੁਣੇ ਗਏ ਨੇ। ਹੁਣ ਜਿਹੜੇ ਸੱਤ ਤੋਂ ਲੈ ਕੇ ਤੇਰਾਂ ਸਾਲ ਤੱਕ ਦੇ ਛੋਟੇ ਬੱਚੇ ਜਿਨ੍ਹਾਂ ਦਾ ਪੇਪਰ ਹੋਇਆ, ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਪਹਿਲੀ ਪੋਜੀਸ਼ਨ ਤੇ ਮਹਿਕਪ੍ਰੀਤ ਕੌਰ, ਸੁਪੁੱਤਰੀ ਗੁਰਲਾਬ ਸਿੰਘ, ਪਿੰਡ ਮੋਹਰ ਸਿੰਘ ਵਾਲਾ। ਇਸ ਨਗਰ ਦੇ ਵਿੱਚੋਂ ਵੀ ਇੱਕ ਬੱਚੀ ਜਿਨੇ ਇਨਾਮ ਹਾਸਲ ਕੀਤਾ ਹੈ, ਸੋ ਇਹਨਾਂ ਦੇ ਮਾਤਾ ਪਿਤਾ ਵੀ ਮੁਬਾਰਕ ਦੇ ਯੋਗ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੋਲੇ ਸੋ ਨਿਹਾਲ। ਦੂਸਰੀ ਪੋਜੀਸ਼ਨ ਨਵਰਾਜ ਸਿੰਘ, ਸੁਪੁੱਤਰ ਸਰਦਾਰ ਅਮਨਜੋਤ ਸਿੰਘ, ਮਾਖਾ ਚਹਿਲਾਂ।
ਜੈਕਾਰਾ ਸਾਰੀਆਂ ਸੰਗਤਾਂ ਗੱਜ ਕੇ ਬੁਲਾਇਆ ਕਰੋ। ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ ਹੋਇਆ ਹੈ ਵੀ ਜਿਹੜੇ ਬਾਹਰ ਫਿਰਦੇ ਨੇ ਉਹਨਾਂ ਦੀਆਂ ਨੀਂਦਾਂ ਖੁੱਲ ਜਾਣ ਵੀ ਗੁਰੂ ਘਰ ਦੇ ਵਿੱਚ ਕੋਈ ਸਮਾਗਮ ਹੋ ਰਿਹਾ। ਗੱਜ ਕੇ ਜੈਕਾਰਾ ਲਾਇਓ, ਬੋਲੇ ਸੋ ਨਿਹਾਲ। ਤੀਸਰੀ ਪੋਜੀਸ਼ਨ ਅਨਮੋਲਪ੍ਰੀਤ ਕੌਰ ਸੁਪੁੱਤਰੀ ਸਰਦਾਰ ਸੁਖਵੀਰ ਸਿੰਘ, ਪਿੰਡ ਮੌਜੋ ਕਲਾਂ। ਬੋਲੇ ਸੋ ਨਿਹਾਲ। ਬੇਨਤੀ ਹੈ ਸ਼ਾਂਤੀ ਰੱਖੋ। ਬੋਲੇ ਸੋ ਨਿਹਾਲ।
ਹੁਣ ਬੇਨਤੀ ਹੈ ਵੀ ਆ ਜਿਹੜੇ ਪੌਦੇ ਨੇ ਤਾਂ ਅਲੱਗ ਰੱਖ ਲਓ, ਸਾਈਡ ਤੇ ਰੱਖ ਲਓ, ਇਹ ਦੂਸਰੇ ਗੁਰਮੁਖ ਪਿਆਰਿਆਂ ਨੂੰ ਦੇਵਾਂਗੇ। ਬੇਨਤੀ ਹੈ ਜਿਹੜੇ ਗੁਰਮੁਖ ਪਿਆਰੇ ਸੋ ਬੇਨਤੀ ਹੈ ਬਾਹਰੋਂ ਆਏ ਗੁਰਮੁਖ ਪਿਆਰਿਆਂ ਨੂੰ ਆਪਾਂ ਮਾਨ ਸਨਮਾਨ ਦਿੰਨਾ ਤੇ ਹਾਂਜੀ ਇੱਕ ਸਰੂਪਾ ਤੇ ਸਰੂਪਾ ਤੇ।
ਹਾਂਜੀ, ਬੇਨਤੀ ਹੈ ਵੀ ਇਨਾਮ ਸਾਰੇ ਬੱਚਿਆਂ ਨੂੰ ਦਿੱਤੇ ਜਾਣਗੇ। ਵਿਸ਼ੇਸ਼ ਸਨਮਾਨ ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਉਹਨਾਂ ਨੂੰ ਹੀ ਮਿਲਣਾ ਸੀ। ਸਾਰੇ ਬੱਚੇ ਬੈਠੇ ਰਹੋ, ਸਾਰਿਆਂ ਨੂੰ ਸਨਮਾਨਿਤ ਕੀਤਾ ਜਾਣਾ, ਪਰ ਉਹਦੇ ਤੋਂ ਪਹਿਲਾਂ ਜਿਹੜੇ ਬਾਹਰੋਂ ਵਿਸ਼ੇਸ਼ ਆਪਣੇ ਕੋਲ ਪਹੁੰਚੇ ਨੇ ਸਾਡੇ ਸੱਦੇ ਪੱਤਰ ਤੇ, ਉਹਨਾਂ ਦਾ ਸਨਮਾਨ ਕੀਤਾ ਜਾਣਾ ਜਥੇਬੰਦੀ ਵੱਲੋਂ। ਸਭ ਤੋਂ ਪਹਿਲਾਂ
ਸੋ ਮੈਂ ਬੇਨਤੀ ਕਰੂੰਗਾ ਭਾਈ ਬਾਹਰੋਂ ਆਏ ਗੁਰਮੁਖਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਕੇ ਸਨਮਾਨ ਕਰੇ, ਕਿਉਂਕਿ ਉਹਨਾਂ ਦਾ ਹੱਕ ਬਣਦਾ ਹੈ। ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਾਰੀ ਪ੍ਰਬੰਧਕ ਕਮੇਟੀ ਨੂੰ ਗੁਰਮੁਖਾਂ ਨੂੰ ਬੇਨਤੀ ਹੈ ਜਿਹੜੇ ਨਾਲ ਨੇ ਇਹਨਾਂ ਦੇ ਦੋ ਸਿੰਘ ਆ ਗਏ ਨੇ, ਬਾਕੀ ਵੀ ਪ੍ਰਬੰਧਕ ਕਮੇਟੀ ਆਓ ਭਾਈ ਨਾਲ। ਸੋ ਮੈਂ ਬੇਨਤੀ ਕਰਾਂ, ਪਹਿਲਾਂ ਗੁਰਮੁਖੋ ਜਦੋਂ ਪਹਿਲਾਂ ਸਮਾਗਮ ਹੁੰਦਾ ਸੀ ਆਪਣੇ ਗੁਰੂ ਘਰ ਦੇ ਖਜ਼ਾਨਚੀ ਗੁਰਮੁਖ ਪਿਆਰੇ ਹੁੰਦੇ ਸਨ। ਮੇਰੇ ਹਾਂ ਸੋ ਭਾਈ ਮਲਕੀਤ ਸਿੰਘ ਜੀ, ਕਿਉਂਕਿ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ, ਘਰ ਆਉਂਦੇ ਜਾਂਦੇ ਰਹਿੰਦੇ ਸਨ ਜਦੋਂ ਵੀ ਮਿਲਦੇ। ਸੋ ਕਈ ਵਾਰ ਕਈ ਤਰ੍ਹਾਂ ਦੇ ਗੁਰਮੁਖ ਪਿਆਰਿਓ ਉਹਨਾਂ ਨੂੰ ਜਦੋਂ ਕੋਈ ਲੋੜ ਪੈਂਦੀ ਨਾਲ ਦੀ ਨਾਲ ਜਦੀ ਕਾਲ ਮਾਰਦੇ, ਬਾਬਾ ਜੀ ਆਹ ਦਿੱਕਤ ਹੈ। ਉਹ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਨੇ, ਪਰ ਖਿਆਲ ਰੱਖਿਓ, ਮੈਂ ਰਾਤ ਬੇਨਤੀ ਕਰਦਾ ਸੀ, ਇਸ ਜਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ। ਤਿੰਨ ਚੀਜ਼ਾਂ ਗੁਰਮੁਖੋ ਸੰਸਾਰ ਵਿੱਚ ਹਮੇਸ਼ਾ ਜਾਗਦੀਆਂ ਰਹਿੰਦੀਆਂ ਨੇ।
ਉਹਨਾਂ ਦੇ ਵਿੱਚੋਂ ਗੁਰਮੁਖ ਪਿਆਰਿਓ, ਗੁਰੂ ਘਰ ਨੂੰ ਮੰਨਣ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਰਹਿਣ ਵਾਲੇ ਗੁਰੂ ਘਰ ਦੇ ਸੱਚੇ ਸੇਵਕ ਭਾਈ ਮਲਕੀਤ ਸਿੰਘ ਜੀ ਕੂਨਰ, ਉਹ ਆਪਣੇ ਵਿੱਚੋਂ ਭਾਵੇਂ ਚਲੇ ਗਏ ਨੇ, ਪਰ ਉਹਨਾਂ ਦੀ ਯਾਦ ਹਮੇਸ਼ਾ ਸਾਡੇ ਵਿੱਚ ਰਹਿਣੀ ਹੈ। ਜਦੋਂ ਵੀ ਆਪਾਂ ਇੱਥੇ ਸਮਾਗਮ ਕਰਦੇ ਰਹਾਂਗੇ, ਹਮੇਸ਼ਾ ਹੀ ਸਾਡੇ ਦਿਲ ਦਿਮਾਗ 'ਚ ਉਹਨਾਂ ਦਾ ਨਾਮ ਆਉਂਦਾ ਰਹੇਗਾ, ਕਿਉਂਕਿ ਬਹੁਤ ਪਿਆਰ ਵਾਲੇ ਸਨ, ਬੜੀ ਨਿਮਰਤਾ ਵਾਲੇ ਸਨ, ਸਾਡੇ ਨਾਲ ਬੜਾ ਪਿਆਰ ਸੀ। ਨਗਰ 'ਚ, ਗਲੀ ਮਹੱਲੇ, ਗੁਆਂਢ ਵਿੱਚ ਭਾਵੇਂ ਕੋਈ ਗੁਰਮੁਖ ਪਿਆਰਾ ਜਿੱਦਾਂ ਮਰਜ਼ੀ ਹੋਵੇ, ਪਰ ਜਦੋਂ ਧਰਮ ਦੇ ਪ੍ਰਚਾਰ ਦੀ ਗੱਲ ਆਉਂਦੀ ਹੈ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦੀ ਗੱਲ ਆਉਂਦੀ ਹੈ, ਉਦੋਂ ਗੁਰਮੁਖੋ ਬੰਦਾ ਤਤਪਰ ਰਹਿਣਾ ਚਾਹੀਦਾ ਹੈ। ਉਸੇ ਦੀ ਗੁਰਮੁਖੋ ਹਮੇਸ਼ਾ ਯਾਦ ਮਨੁੱਖ ਕਰਦਾ ਰਹਿੰਦਾ। ਅੱਜ ਅਸੀਂ ਭਾਈ ਮਲਕੀਤ ਸਿੰਘ ਨੂੰ ਯਾਦ ਕਰ ਰਹੇ ਹਾਂ। ਇਹ ਨਹੀਂ ਵੀ ਕੋਈ ਉਹਨਾਂ ਕੋਲ ਜ਼ਿਆਦਾ ਸੀ ਜਾਂ ਕੋਈ ਹੋਰ ਗੱਲਬਾਤ ਸੀ, ਸਿਰਫ ਇੰਨਾ ਹੀ ਸੀ ਵੀ ਉਹ ਧਰਮ ਦੇ ਪ੍ਰਚਾਰ ਦੇ ਲਈ ਭੱਜ ਕੇ ਦੌੜ ਕੇ ਅੱਗੇ ਆਉਂਦੇ ਸੀ। ਸੋ ਉਹਨਾਂ ਨੂੰ ਵੀ ਅੱਜ ਯਾਦ ਕਰ ਰਹੇ ਹਾਂ। ਸੋ ਸਤਿਗੁਰ ਕਿਰਪਾ ਕਰਨ, ਆਪਣੇ ਚਰਨਾਂ ਵਿੱਚ ਉਹਨਾਂ ਨੂੰ ਵੀ ਨਿਵਾਸ ਬਖਸ਼ਣ। ਸੋ ਉਹਨਾਂ ਦੀ ਯਾਦ ਵਿੱਚ ਵੀ ਇਸ ਸਮਾਗਮ ਦਾ ਇੱਕ ਗੁਰਮੁਖ ਹਿੱਸਾ ਉਹਨਾਂ ਦੇ ਨਾਮ ਵੀ ਜਾਂਦਾ ਹੈ। ਸੋ ਮੈਂ ਬੇਨਤੀ ਕਰਾਂਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਏ ਹੋਏ ਗੁਰਮੁਖ ਪਿਆਰਿਆਂ ਨੂੰ ਸਨਮਾਨ ਦੇਣ।
ਸਭ ਤੋਂ ਪਹਿਲਾਂ ਬਾਬਾ ਭੋਲਾ ਸਿੰਘ ਜੀ ਝਾੜੂ ਵਾਲੇ, ਇਹਨਾਂ ਦਾ ਆਇਆਂ ਵਿਸ਼ੇਸ਼ ਧੰਨਵਾਦ ਹੈ। ਸੋ ਪ੍ਰਬੰਧਕਾਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਭਾਈ ਰਣਜੀਤ ਸਿੰਘ ਜੀ ਗੁਰਥੜੀ ਕਮੇਟੀ ਮੈਂਬਰ, ਇਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਲੈਣ। ਭਾਈ ਰਣਜੀਤ ਸਿੰਘ ਜੀ ਗੁਰਥੜੀ ਕਮੇਟੀ ਮੈਂਬਰ, ਇਹਨਾਂ ਦਾ ਵੀ ਸਨਮਾਨ। ਬੋਲੇ ਸੋ ਨਿਹਾਲ। ਭਾਈ ਪਰਮਿੰਦਰ ਸਿੰਘ ਜੀ ਗੁਰਥੜੀ ਕਮੇਟੀ ਮੈਂਬਰ, ਇਹਨਾਂ ਨੂੰ ਵੀ ਬੇਨਤੀ ਹੈ ਵੀ ਛੇਤੀ ਦਿਨ ਆ ਕੇ ਆਪਣਾ ਸਨਮਾਨ ਲੈਣ। ਤੇ ਨਾਲ ਹੀ ਬੇਨਤੀ ਹੈ ਬਾਬਾ ਬੇਅੰਤ ਸਿੰਘ ਜੀ ਗੁਰਥੜੀ, ਭਾਈ ਬੇਅੰਤ ਸਿੰਘ ਗੁਰਥੜੀ, ਇਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਲੈਣ ਆ ਕੇ। ਬਾਬਾ ਗੁਰਪਾਲ ਸਿੰਘ ਜੀ ਪੁੱਚੋ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਹਾਸਲ ਕਰਨ। ਨਾਲ ਹੀ ਬਾਬਾ ਬਲਕਾਰ ਸਿੰਘ ਜੀ ਹਾਕਮ ਵਾਲਾ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਹਾਸਲ ਕਰਨ। ਤੇ ਬਾਬਾ ਰੰਟੂ ਸਿੰਘ ਜੀ ਖੀਵਾ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਹਾਸਲ ਕਰਨ। ਸੋ ਨਿਹਾਲ। ਭਾਈ ਸੁਖਵਿੰਦਰ ਸਿੰਘ ਜੀ ਗੁਰਥੜੀ, ਉਹ ਵੀ ਆਪਣਾ ਮਾਣ ਗੁਰੂ ਘਰ ਦੇ ਵਿੱਚੋਂ ਸਿਰੋਂ ਪਾਉ ਭੇਟਾ ਪ੍ਰਾਪਤ ਕਰਨ ਜੀ। ਭਾਈ ਸੁਖਵਿੰਦਰ ਸਿੰਘ ਗੁਰਥੜੀ।
ਭਾਈ ਪ੍ਰਗਟ ਸਿੰਘ ਜੀ ਜੋ ਇਸ ਸਮੇਂ ਮੌਜੂਦਾ ਮੈਂਬਰ ਨੇ ਪਿੰਡ ਖਿਆਲਾ, ਪੰਚਾਇਤ ਮੈਂਬਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਭਾਈ। ਸਤਿ ਸ਼੍ਰੀ ਅਕਾਲ। ਭਾਈ ਮਿੱਠੂ ਸਿੰਘ ਭੋਪਾਲ ਕਲਾਂ ਤੋਂ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਹਾਸਲ ਕਰਨ। ਭਾਈ ਭਪਨਾ ਸਿੰਘ ਪਿੰਡ ਉੱਭਾ ਗੁਰਦੁਆਰਾ, ਉਹਨਾਂ ਦੀ ਕਮੇਟੀ ਦੇ ਪ੍ਰਧਾਨ ਨੇ ਉੱਭਾ ਕਲਾਂ, ਉਹ ਵੀ ਆਪਣਾ ਸਨਮਾਨ ਹਾਸਲ ਕਰਨ। ਅਤੇ ਨਾਲ ਹੀ ਗੁਰਦੁਆਰਾ ਪਿੰਡ ਮੋਹਰ ਸਿੰਘ ਵਾਲਾ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਸਾਡੀ ਜਥੇਬੰਦੀ ਵੱਲੋਂ ਬਾਬਾ ਹਰਜਿੰਦਰ ਸਿੰਘ ਜੀ ਦੇ ਵੱਲੋਂ ਸਨਮਾਨ ਕੀਤਾ ਜਾਣਾ ਹੈ। ਤੇ ਭਾਈ ਜਗਸੀਰ ਸਿੰਘ ਜੀ ਨੰਗਲ ਖੁਰਦ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਹਾਸਲ ਕਰੋ। ਬੀਬੀ ਸੰਦੀਪ ਕੌਰ ਜੀ ਬਰਨਾਲਾ, ਉਹ ਵੀ ਸਾਡੇ ਪਾਸ ਪਹੁੰਚੇ ਨੇ, ਉਹਨਾਂ ਦਾ ਵੀ ਆਇਆਂ ਵਿਸ਼ੇਸ਼ ਧੰਨਵਾਦ ਹੈ ਤੇ ਨਾਲ ਹੀ ਬੇਨਤੀ ਹੈ ਆਪਣਾ ਸਨਮਾਨ ਹਾਸਲ ਕਰੋ। ਬੀਬੀ ਸੰਦੀਪ ਕੌਰ ਬਰਨਾਲਾ। ਸਾਡੇ ਸਤਿਕਾਰਯੋਗ ਗ੍ਰੰਥੀ ਮੱਖਣ ਸਿੰਘ ਜੀ ਜੋ ਇਸ ਨਗਰ ਦੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਬੋਲੇ ਸੋ ਨਿਹਾਲ। ਸਮੂਹ ਪ੍ਰਬੰਧਕ ਕਮੇਟੀ ਦਾ ਸਨਮਾਨ ਕੀਤਾ ਜਾਣਾ ਹੈ। ਬੇਨਤੀ ਹੈ ਸੰਗਤ ਨੂੰ ਕਿ ਦੋ ਕੁ ਮਿੰਟ ਬੈਠਣ ਦੀ ਕਿਰਪਾਲਤਾ ਕਰੋ ਜੀ। ਪੰਜ ਪਿਆਰੇ ਸਿੰਘ ਸਹਿਬਾਨ ਸਾਡੇ ਪਾਸ ਪਹੁੰਚ ਰਹੇ ਨੇ, ਉਹਨਾਂ ਦਾ ਵੀ ਆਪਾਂ ਫੁੱਲਾਂ ਦੇ ਨਾਲ ਸਵਾਗਤ ਕਰਨਾ ਹੈ। ਤੇ ਬੇਨਤੀ ਹੈ ਪਿੰਡ ਮੌਜੋ ਕਲਾਂ ਦੇ ਪ੍ਰਧਾਨ ਸਾਹਿਬ, ਚਲੋ ਉਹ ਹਜੂਰ ਸਾਹਿਬ ਯਾਤਰਾ ਕਰਨ ਵਾਸਤੇ ਗਏ ਨੇ, ਉਹਨਾਂ ਦੇ ਘਰੋਂ ਮਾਤਾ ਜੀ ਪਹੁੰਚੇ ਨੇ। ਪ੍ਰਧਾਨ ਸਾਹਿਬ ਦਾ ਸਨਮਾਨ ਮਾਤਾ ਜੀ ਨੂੰ ਬੇਨਤੀ ਹੈ ਵੀ ਆ ਕੇ ਪ੍ਰਾਪਤ ਕਰੋ। ਸਤਿ ਸ਼੍ਰੀ ਅਕਾਲ। ਬਹੁਤ ਚੜ੍ਹਦੀ ਕਲਾ ਦੇ ਨਾਲ ਇਹਨਾਂ ਨੇ ਸੇਵਾ ਕੀਤੀ ਹੈ ਜਦੋਂ ਕੈਂਪ ਲਗਾਇਆ ਸੀ। ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਆਇਆਂ। ਹੁਣ ਬੇਨਤੀ ਹੈ ਸਾਰੀ ਸੰਗਤ ਨੂੰ ਇੱਕ ਵਾਸਤੇ ਇਕਾਗਰਤਾ ਬਖਸ਼ੋ ਜੀ। ਸਤਿ ਸ਼੍ਰੀ ਅਕਾਲ। ਸੰਗਤਾਂ ਨੂੰ ਬੇਨਤੀ ਹੈ ਕੁਝ ਸਮੇਂ ਲਈ ਚੁੱਪ ਦਾ ਦਾਨ ਬਖਸ਼ੋ।
ਸੋ ਬੇਨਤੀ ਹੈ ਭਾਈ, ਇੱਕ ਬੱਚੀ ਭਾਈ ਪਰਮਜੀਤ ਸਿੰਘ ਦੀ ਬੇਟੀ ਹੈ, ਬੀਬੀ ਸੰਦੀਪ ਕੌਰ, ਬੱਚੀ ਸੰਦੀਪ ਕੌਰ, ਉਹਨੇ ਬੱਚਿਆਂ ਦੇ ਕੈਂਪ ਲਾਏ ਸੀ, ਉੱਥੇ ਕਲਾਸਾਂ ਲਾਈਆਂ ਸੀ, ਉਸ ਬੱਚੀ ਨੂੰ ਸਨਮਾਨਿਤ ਕਰਨਾ ਹੈ। ਆਜੋ ਭਾਈ ਸੰਦੀਪ ਕੌਰ ਫਰਵਾਹੀ ਤੋਂ, ਉਹਨਾਂ ਨੇ ਬੱਚਿਆਂ ਦੀਆਂ ਕਲਾਸਾਂ ਲਾਈਆਂ ਸੀ, ਸੋ ਬਣਦਾ ਮਾਨ ਸਨਮਾਨ ਆਪਣਾ ਲੈ ਕੇ ਜਾਣ। ਬੋਲੇ ਸੋ ਨਿਹਾਲ।
ਸੋ ਜਿਹੜੀਆਂ ਜਿਹੜੀਆਂ ਸੰਗਤਾਂ ਦੇ ਬੱਚੇ ਇੱਥੇ ਮੁਕਾਬਲਿਆਂ ਵਿੱਚ ਆਉਂਦੇ ਰਹੇ ਨੇ, ਉਹਨਾਂ ਮਾਪਿਆਂ ਦਾ ਵੀ ਧੰਨਵਾਦ ਹੈ ਤੇ ਉਹਨਾਂ ਬੱਚਿਆਂ ਦਾ ਵੀ ਧੰਨਵਾਦ ਹੈ। ਹੁਣ ਉਹ ਸਾਰੇ ਬੱਚਿਆਂ ਨੂੰ ਕੋਈ ਨਾ ਕੋਈ ਸਨਮਾਨ ਦਿੱਤਾ ਜਾਣਾ ਜਿਹੜੇ ਮੁਕਾਬਲਿਆਂ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਲੈ ਕੇ ਪੇਪਰ ਦਿੱਤੇ ਨੇ ਪਰ ਚੰਗੀ ਪੋਜੀਸ਼ਨ ਤੇ ਨਹੀਂ ਆ ਸਕੇ। ਅਗਲੀ ਵਾਰ ਹੋਰ ਵੀ ਜ਼ਿਆਦਾ ਮਿਹਨਤ ਕਰਨੀ ਹੈ ਤੇ ਜਿਵੇਂ ਅੱਜ ਇਹਨਾਂ ਬੱਚਿਆਂ ਨੂੰ ਇਨਾਮ ਮਿਲਿਆ, ਅਗਲੀ ਵਾਰ ਮਿਹਨਤ ਕਰਕੇ ਆਪਾਂ ਇਸ ਥਾਂ ਤੇ ਖੜ੍ਹ ਕੇ ਇਨਾਮ ਲੈਣ ਵਾਸਤੇ ਯਤਨਸ਼ੀਲ ਹੋਣਾ ਹੈ। ਬੱਚਿਆਂ ਦੇ ਮਾਪਿਆਂ ਨੂੰ ਵੀ ਬੇਨਤੀ ਹੈ ਵੀ ਜੇ ਅੱਜ ਸਾਡੇ ਬੱਚਿਆਂ ਨੂੰ ਇਤਿਹਾਸ ਦੀ ਜਾਣਕਾਰੀ ਪਹਿਲਾਂ ਤੋਂ ਹੁੰਦੀ ਤੇ ਅੱਜ ਸਾਡੇ ਬੱਚਿਆਂ ਦਾ ਵੱਡੇ ਪੱਧਰ ਤੇ ਸਨਮਾਨ ਹੁੰਦਾ। ਇਸ ਵਾਸਤੇ ਸੰਗਤਾਂ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜੋ। ਹੁਣ ਉਹ ਬੱਚੇ, ਹਾਂਜੀ, ਬੇਨਤੀ ਹੈ ਵੀ ਜਿਹੜੀਆਂ ਸੰਗਤਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ ਅੱਜ, ਉਹ ਨਮਸਕਾਰ ਕਰਕੇ ਲੰਗਰ ਛਕਣ ਵਾਸਤੇ ਜਾਣਗੀਆਂ। ਜਦੋਂ ਸੰਗਤਾਂ ਚਲੀਆਂ ਗਈਆਂ ਉਸ ਤੋਂ ਬਾਅਦ ਬੱਚਿਆਂ ਦਾ ਸਨਮਾਨ ਕੀਤਾ ਜਾਣਾ ਹੈ। ਸੋ ਬੇਨਤੀ ਹੈ ਪ੍ਰਬੰਧਕ ਕਮੇਟੀ ਨੂੰ ਵੀ ਉਹ ਜਿਹੜਾ ਲੰਗਰ ਦਾ ਪ੍ਰਬੰਧ ਹੈ, ਜਿਹੜੇ ਸਿੰਘਾਂ ਦੀ ਸੇਵਾ ਲਾਈ ਹੈ, ਜਿਹੜੀਆਂ ਸੰਗਤਾਂ ਅੰਮ੍ਰਿਤ ਛਕ ਕੇ ਆਈਆਂ ਨੇ, ਕਿਉਂਕਿ ਸਵੇਰ ਤੋਂ ਉੱਥੇ ਬੈਠੀਆਂ ਨੇ, ਆਪਾਂ ਤੇ ਚਲੋ ਪ੍ਰਸ਼ਾਦਾ ਪਾਣੀ ਛਕ ਲਿਆ, ਉਹਨਾਂ ਸੰਗਤਾਂ ਨੂੰ ਪਹਿਲੇ ਲੰਗਰ ਪ੍ਰਸ਼ਾਦਾ ਛਕਾਇਆ ਜਾਣਾ ਹੈ। ਤੇ ਇਸ ਨਗਰ ਦੇ ਵਿੱਚ ਕੈਂਪ ਦਾ ਰਿਜ਼ਲਟ ਬੜਾ ਵਧੀਆ ਮਿਲਿਆ। ਤਕਰੀਬਨ ਪੱਚੀ ਤੋਂ ਤੀਹ ਪ੍ਰਾਣੀ ਜਿਹੜੇ ਨੇ ਤੁਹਾਡੇ ਨਗਰ ਦੇ ਗੁਰੂ ਕੇ ਜਹਾਜ਼ੇ ਚੜ੍ਹ ਗਏ ਨੇ ਤੇ ਇਹ ਸੌਦਾ ਕੋਈ ਮਾੜਾ ਨਹੀਂ। ਤੇ ਨਾਲ ਹੀ ਬਹੁਤ ਬਹੁਤ ਭਾਗਾਂ ਵਾਲੇ ਨੇ ਉਹ ਪਰਿਵਾਰ ਜਿਨ੍ਹਾਂ ਦੇ ਘਰਾਂ 'ਚ ਅੱਜ ਗੁਰਸਿੱਖੀ ਆਈ ਹੈ। ਤੇ ਨਗਰ ਦੇ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਸਹਿਬਾਨ ਨੇ, ਦੋ ਤਿੰਨ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਸਨਮਾਨ ਕਰਨਾ ਹੈ। ਸੋ ਉਹ ਭਾਈ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ ਸਾਡੇ ਸਤਿਕਾਰਯੋਗ। ਤੇ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਛਕਿਆ ਅੱਜ, ਉਹਨਾਂ ਨੂੰ ਬੇਨਤੀ ਹੈ ਵੀ ਨਮਸਕਾਰ ਕਰਕੇ ਤੁਸੀਂ ਜਾਓ, ਲੰਗਰ ਪ੍ਰਸ਼ਾਦਾ ਛਕੋ, ਦੇਗ ਪ੍ਰਾਪਤ ਕਰਕੇ ਲੰਗਰ ਪ੍ਰਸ਼ਾਦਾ ਛਕਣਾ ਹੈ। ਜਿਹੜੀਆਂ ਸੰਗਤਾਂ ਨੇ ਅੰਮ੍ਰਿਤ ਛਕਿਆ ਇਕੱਲੇ ਉਹ ਉੱਠ ਕੇ ਜਾਣ ਭਾਈ, ਬਾਕੀ ਬੱਚਿਆਂ ਦਾ ਸਨਮਾਨ ਹੋਣਾ ਹੈ, ਉਹ ਇੱਥੇ ਬੈਠੇ ਰਹਿਣ।
ਜਿਹੜੇ ਬੱਚਿਆਂ ਨੇ ਪੇਪਰ ਦਿੱਤਾ, ਜਿਨ੍ਹਾਂ ਨੇ ਹਿੱਸਾ ਲਿਆ ਭਾਈ, ਉਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਥਾਂ ਤੇ ਖੜੇ ਹੋ ਜਾਓ। ਸਿਰਫ ਖੜੇ ਹੋਣਾ ਹੈ, ਅੱਗੇ ਨਹੀਂ ਆਉਣਾ। ਭਾਈ ਦਰਸ਼ਨ ਸਿੰਘ ਜੀ ਬੁੱਢਾ ਦਲ ਦੇ ਸਿੰਘ ਸਾਹਿਬ ਨੇ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੋਂ ਆ ਕੇ ਆਪਣਾ ਸਨਮਾਨ ਲੈ ਲੈਣ। ਭਾਈ ਦਰਸ਼ਨ ਸਿੰਘ ਜੀ ਬੁੱਢਾ ਦਲ। ਬੋਲੇ ਸੋ ਨਿਹਾਲ। ਬੱਚਿਆਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਮੁਕਾਬਲਿਆਂ 'ਚ ਹਿੱਸਾ ਲਿਆ ਖੜੇ ਹੋ ਜਾਓ। ਗੁਰੂ ਘਰ ਦੇ ਗ੍ਰੰਥੀ ਸਿੰਘ ਬਾਬਾ ਮੱਖਣ ਸਿੰਘ ਜੀ ਨੂੰ ਬੇਨਤੀ ਹੈ ਕਿ ਸਟੇਜ ਤੇ ਆਓ ਇੱਕ ਮਿੰਟ ਵਾਸਤੇ। ਬਾਬਾ ਮੱਖਣ ਸਿੰਘ ਜੀ। ਬਾਬਾ ਮੱਖਣ ਸਿੰਘ ਜੀ ਗੁਰੂ ਘਰ ਦੇ ਗ੍ਰੰਥੀ ਸਾਹਿਬ, ਬੇਨਤੀ ਹੈ ਮਾੜਾ ਜਿਹਾ ਸਟੇਜ ਤੇ ਆਇਓ। ਜਿਨ੍ਹਾਂ ਬੱਚਿਆਂ ਨੂੰ ਇਨਾਮ ਮਿਲ ਗਿਆ ਕਿਸੇ ਨੇ ਰੌਲਾ ਨਹੀਂ ਪਾਉਣਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿੰਨਾ ਚਿਰ ਬੱਚਿਆਂ ਨੂੰ ਇਨਾਮ ਵੰਡੇ ਜਾ ਰਹੇ ਨੇ ਆਪਾਂ ਸਿਮਰਨ ਕਰੀਏ, ਸਾਰਿਆਂ ਨੇ ਬੋਲਣਾ ਹੈ ਤਾਂ ਕਿ ਸ਼ਾਂਤੀ ਵਰਤ ਸਕੇ। ਸਾਰੇ ਜਪੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇੱਕ ਮਿੰਟ ਬੈਠਣ ਦੀ ਕਿਰਪਾਲਤਾ ਕਰੋ। ਸਾਡੇ ਬਹੁਤ ਹੀ ਸਤਿਕਾਰਯੋਗ ਗ੍ਰੰਥੀ ਰਾਮ ਸਿੰਘ ਜੀ ਪਿੰਡ ਜੱਸੜਵਾਲ ਵਿਖੇ ਜੋ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ, ਕਿਉਂਕਿ ਇਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਹੈ ਇਸ ਅੰਮ੍ਰਿਤ ਸੰਚਾਰ ਦੇ ਵਿੱਚ। ਗ੍ਰੰਥੀ ਰਾਮ ਸਿੰਘ ਜੀ ਪਿੰਡ ਜੱਸੜਵਾਲਾ, ਹੈੱਡ ਗ੍ਰੰਥੀ ਸਾਹਿਬ ਨੂੰ ਬੇਨਤੀ ਹੈ ਵੀ ਆ ਕੇ ਆਪਣਾ ਸਨਮਾਨ ਜਿਹੜਾ ਜਥੇਬੰਦੀ ਪਾਸੋਂ ਉਹ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ ਜੀ।